ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਨਵੇਂ ਪ੍ਰਿੰਟ ਲੈ ਕੇ ਹਾਜ਼ਰ ਹਾਂ। ਸ਼ੰਕਰ ਦੀ ਕੈਮਰਿਕ ਆਪਣੇ ਲਵੇ ਦੁਬਾਰੇ ਆਈ ਹੈ। ਬਹੁਤ ਸੋਹਣੇ ਡਿਜ਼ਾਈਨ ਆਏ ਨੇ, ਬਹੁਤ ਸੋਹਣਾ ਚਾਰਟ ਆਏ ਨੇਗੇ। ਪ੍ਰਿੰਟ ਵੀ ਬਹੁਤ ਸੋਹਣੇ ਨੇ ਸਾਰੇ, ਕਲਰ ਚਾਰਟ ਸਾਰੇ ਪੂਰੇ ਟੌਪ ਨੇਗੇ। ਆ ਬਰੀਕ ਬੂਟੀ ਦਾ ਡਿਜ਼ਾਈਨ ਆਇਆ ਇੱਕ, ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਚਾਰ ਕਲਰ ਮਿਲ ਜਾਣਗੇ ਇਹਦੇ। ਆਹ ਲਓ, ਆਹ ਇਹਦੇ ਕਲਰ ਨੇ ਜੀ। ਤੇ ਇੱਕ ਆਹ ਵੀ ਬਰੀਕ ਬੂਟੀ ਦੇ ਵਿੱਚ ਆਇਆ ਗਾ, ਆਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਵੀ ਕਲਰ ਚਾਰਟ ਬਹੁਤ ਸੋਹਣੇ ਕਲਰ ਨੇ ਸਾਰੇ। ਆਹ ਲਓ, ਵਾਈਨ ਕਲਰ ਮਿਲ ਜੂਗਾ, ਸਪੈਸ਼ਲ ਕਲਰ ਆਹ ਵਾਲਾ ਡਿਜ਼ਾਈਨ ਮਿਲ ਜੂਗਾ, ਇਹ ਵੀ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ। ਕਲਰ ਚਾਰਟ ਸਾਰੇ ਪੂਰੇ ਟਰੈਂਡਿੰਗ ਨੇਗੇ ਤੇ ਬਹੁਤ ਹੀ ਮੰਦੇ ਭਾਅ 'ਚ ਲੱਗ ਜੂਗਾ ਰੇਟ। ਪਿਓਰ ਕੈਮਰਿਕ, ਪਿਓਰ ਸੂਤੀ ਕੱਪੜਾ। ਆਹ ਦੇਖੋ, ਇੱਕ ਆਹ ਅੰਬੀ ਵਾਲਾ ਡਿਜ਼ਾਈਨ ਆ ਗਿਆ। ਇਹ ਵੀ ਤੁਹਾਡੀ ਡਿਮਾਂਡ 'ਤੇ ਮਾਲ ਬਹੁਤ ਆ ਆ ਗਿਆ। ਬਹੁਤ ਗਾਹਕਾਂ ਨੇ ਬਹੁਤ ਵਧੀਆ ਰਿਸਪੌਂਸ ਆਇਆ ਇਹਦਾ ਤੇ ਮਾਲ ਇਹਦਾ ਹੋਰ ਪਹੁੰਚ ਗਿਆ। ਤੇ ਲਹਿਰੀਆ ਡਿਜ਼ਾਈਨ ਵੀ ਆ ਗਿਆ। ਇਹ ਮਾਲ ਬਹੁਤ ਕੁਆਂਟਿਟੀ 'ਚ ਆਇਆ ਸੀਗਾ, ਬਹੁਤ ਥੋੜ੍ਹਾ ਰਹਿ ਗਿਆ ਤੇ ਜਿਹਨੂੰ ਜਿਹਨੂੰ ਇਹਦੀ ਡਿਮਾਂਡ ਹੈ ਉਹ ਦੱਸ ਸਕਦਾ ਗਾ, ਮਾਲ ਹਾਜ਼ਰ ਹੈ ਜੀ। ਤੇ ਆਹ ਨਵੇਂ ਡਿਜ਼ਾਈਨ ਆ ਗਏ ਇੱਧਰ, ਇਹ ਫਲਾਵਰ ਵਾਲਾ ਆ ਗਿਆ, ਇਹ ਵੀ ਡਿਜ਼ਾਈਨ ਪੂਰਾ ਸੁਪਰ ਹਿੱਟ ਹੈ ਜੀ। ਤੇ ਆਹ ਨਵੇਂ ਡਿਜ਼ਾਈਨ ਹੋਰ ਆ ਗਏ ਕੁਛ। ਇਹਦਾ ਕੱਪੜਾ ਵੀ ਬਹੁਤ ਸੋਹਣਾ ਹੁੰਦਾ ਸ਼ੰਕਰ ਦਾ ਜੀ। ਆਹ ਲਓ, ਸਾਰੇ ਬਹੁਤ ਸੋਹਣੇ ਡਿਜ਼ਾਈਨ ਨੇਗੇ। ਆਹ ਲਓ ਜੀ, ਸਾਰੇ ਪੂਰੇ ਟੌਪ ਟੌਪ ਡਿਜ਼ਾਈਨ ਆਏ ਹੋਏ ਨੇਗੇ। ਆਹ ਲਓ, ਇਹ ਸੋਲੋ ਹੈ ਜੀ, ਇਹਦੇ ਵਿੱਚ ਆਹ ਕਲਰ ਹੈ ਜਿਹੜਾ ਪੈਰਟ ਹੈ, ਇਹਦੇ ਵਿੱਚ ਡਿਜ਼ਾਈਨ ਮਿਲ ਜੂਗਾ। ਇੱਕ ਆਹ ਡਿਜ਼ਾਈਨ ਦਾ ਕਲਰ ਇਹਦੇ ਵਿੱਚ ਇੱਕੋ ਹੀ ਹੋਊਗਾ ਇਹੀ ਬਸ। ਆਹ ਲਓ ਜੀ, ਆਹ ਲਓ, ਆਹ ਡਿਜ਼ਾਈਨ ਬਹੁਤ ਸਪੈਸ਼ਲ ਡਿਜ਼ਾਈਨ ਹੈਗਾ। ਆਹ ਲਓ, ਪੂਰਾ ਹਿੱਟ ਡਿਜ਼ਾਈਨ ਹੈ, ਡਿਜ਼ਾਈਨ ਵੀ ਬਹੁਤ ਸੋਹਣਾ ਜੀ। ਇਹਦੇ ਕਲਰ ਵੀ ਬਹੁਤ ਡਾਰਕ ਡਾਰਕ ਕਲਰ ਹੋਣਗੇ ਸਾਰੇ। ਤੇ ਆਪਣੇ ਲਈ ਜੈਪੁਰੀ ਡਿਜ਼ਾਈਨ ਵੀ ਆ ਗਿਆ, ਇਹ ਵੀ ਬਹੁਤ ਸਾਰੇ ਗਾਹਕਾਂ ਦੀ ਡਿਮਾਂਡ ਸੀਗੀ। ਹਾਂ ਲਓ, ਬਹੁਤ ਸੋਹਣਾ ਸਪੈਸ਼ਲ ਡਿਜ਼ਾਈਨ ਹੈਗਾ। ਕਲਰ ਮਿਲ ਜਾਣਗੇ ਇਹਦੇ ਵਿੱਚ, ਲਵੈਂਡਰ ਸ਼ੇਡ ਵੀ ਹੈ, ਗ੍ਰੀਨ ਸ਼ੇਡ ਮਿਲ ਜੂਗਾ ਤੇ ਯੈਲੋ ਮਿਲ ਜੂਗਾ। ਆਹ ਕਲਰ ਚਾਰਟ ਹੈ ਇਹਦਾ। ਹਾਂ ਲਓ, ਜੇ ਇਹਨੂੰ ਵੀ ਜਿਹੜਾ ਵੀ ਡਿਜ਼ਾਈਨ ਪਸੰਦ ਹੋਇਆ ਮੈਨੂੰ ਮੈਸੇਜ ਕਰ ਸਕਦਾ ਜੀ, ਮਾਲ ਤੁਹਾਨੂੰ ਮਿਲ ਜੂਗਾ। ਮਾਲ ਆਪਣੇ ਲਵੇ ਅੱਜ ਦੀ ਡੇਟ 'ਚ ਬਹੁਤ ਸੋਹਣਾ ਮਾ ਆ ਚੁੱਕਿਆ। ਤੇ ਆਹ ਡਸਟੀ ਸ਼ੇਡ ਵੀ ਆ ਗਏ, ਬਹੁਤ ਸੋਹਣਾ ਡਿਜ਼ਾਈਨ ਆਇਆ ਹੈਗਾ। ਆਹ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਆਹ ਲਓ, ਇੱਕ ਆਹ ਡਿਜ਼ਾਈਨ ਮਿਲ ਜਾਣਗੇ ਜੀ, ਇਹ ਵੀ ਬਹੁਤ ਸੋਹਣੇ ਡਿਜ਼ਾਈਨ ਨੇਗੇ। ਬਹੁਤ ਸੋਹਣਾ ਕੱਪੜਾ ਵੀ ਬਹੁਤ ਸੋਹਣਾ ਸ਼ੰਕਰ ਦਾ ਕੈਮਰਿਕ ਹੈ, ਬਹੁਤ ਸੋਹਣਾ ਕੱਪੜਾ ਹੁੰਦਾ ਜੀ। ਇੱਧਰ ਨਵੇਂ ਡਿਜ਼ਾਈਨ ਵੀ ਮਿਲ ਜਾਣਗੇ, ਇੱਕ ਆਹ ਡਿਜ਼ਾਈਨ ਮਿਲ ਜੂਗਾ ਜੀ। ਆਹ ਲਓ, ਆਹ ਡਿਜ਼ਾਈਨ ਮਿਲ ਜੂਗਾ ਤੇ ਆਹ ਡਿਜ਼ਾਈਨ ਬਹੁਤ ਪਾਸ ਹੈਗਾ, ਬਹੁਤ ਚੱਲ ਰਿਹਾ ਡਿਜ਼ਾਈਨ ਇਹ। ਇਹਦੇ ਚਾਰੇ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਆਹ ਡਿਜ਼ਾਈਨ ਮਿਲ ਜੂਗਾ ਜੀ, ਵੀ ਇਹ ਵੀ ਡਿਜ਼ਾਈਨ ਸੋਹਣਾ ਗਾ। ਤੇ ਇੱਕ ਆਹ ਡਾਰਕ ਦਾ ਹੋਰ ਡਿਜ਼ਾਈਨ ਆ ਗਿਆ ਅੰਬੀ ਵਾਲਾ, ਇਹ ਵੀ ਸੋਹਣਾ ਗਾ। ਆਹ ਲਓ, ਆਹ ਲਓ ਜੀ, ਇੱਕ ਆਹ ਜੈਪੁਰੀ ਡਿਜ਼ਾਈਨ ਮਿਲ ਜੂਗਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਣੇ ਲਵੇ ਸਾਰੇ ਡਿਜ਼ਾਈਨ ਹੁਣ ਹਾਜ਼ਰ ਨੇ ਇਸ ਟਾਈਮ। ਜਿਹਨੂੰ ਵੀ ਜਿੰਨਾ ਮਾਲ ਚਾਹੀਦਾ ਉਹ ਮੈਨੂੰ ਦੱਸ ਸਕਦਾ, ਮੈਸੇਜ ਵੀ ਕਰ, ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੁਹਾਨੂੰ ਜਿੰਨਾ ਮਾਲ ਕਹੋਗੇ ਤਾਂ ਉਨਾ ਮਿਲ ਜੂਗਾ ਤੁਹਾਨੂੰ। ਸਾਰੇ ਡਿਜ਼ਾਈਨ ਆਪਣੇ ਇਸ ਟਾਈਮ ਹਾਜ਼ਰ ਨੇ ਜੀ। ਆਹ ਲਓ, ਮਾਲ ਪੂਰੀ ਕੁਆਂਟਿਟੀ ਦੇ ਵਿੱਚ ਪਹੁੰਚ ਚੁੱਕਿਆ। ਪਿਓਰ ਕੈਮਰਿਕ ਦਾ ਕੱਪੜਾ ਗਾ, ਸ਼ੰਕਰ ਦੀ ਕੈਮਰਿਕ ਹੈ, ਬਹੁਤ ਸੋਹਣਾ ਕੱਪੜਾ ਜੀ। ਆਹ ਲਓ, ਸਾਰੇ ਡਿਜ਼ਾਈਨ ਪੂਰੇ ਸੁਪਰ ਹਿੱਟ ਨੇ ਜੀ। ਆਹ ਲਓ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ, ਤੇ ਜਿਹੜੇ ਭੈਣ ਭਾਈ ਆਪਣੇ ਚੈਨਲ ਤੇ ਨਵੇਂ ਨੇ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਓਕੇ ਜੀ, thank you ਜੀ।